ਬਾਰੇ ਕਿਹੜੀ ਚੱਲ ਰਹੀ, ਆਪਾਂ ਝੰਡੇ ਦੇ ਹਿਸਾਬ ਨਾਲ
ਬੋਲ ਸ਼ੰਕਰ ਚੜਨਾ ਦੇ ਯਾਰ ਭਰਾ।
ਉਹ ਟੈਂਕੀ ਲੈ ਲਓ, ਆਪਾਂ ਐ ਰੱਖ ਰਹੇ, ਫਿਰ ਆਪਾਂ ਐ ਸਿੱਧੀ ਡਿਊਟੀ ਕਰਦੇ
ਠੀਕ ਹੈ, ਠੀਕ ਤਾਂ ਲਿਆ ਬਸ।
ਮੋਨੂ ਵੀਰੇ, ਆਪਾਂ ਪੂਰੇ
ਲੋ ਜੀ, ਆਹ ਮਦੀਨਾ ਨੇ ਸਾਡੀਆਂ ਵਿੱਕੀ ਵੀਰ ਦੀਆਂ, ਜਿਹੜੀਆਂ ਅੱਜ ਦੌੜਨਗੀਆਂ।
ਹੈਲੋ।
ਕਰ ਸਕਦੇ ਹੋ ਚੈੱਕ ਤੁਸੀਂ ਰੰਗ। ਜਰਦਬੰਦ ਹਮੀਰੀਏ, ਇੱਕ ਕਾਲੀ ਆ ਪਟੈਂਟਾ ਦੀ, ਔਰ ਸਾਰੇ ਜਰਦਬੰਦ ਨੇ, ਹਮੀਰੀਏ ਨੇ। ਇੱਕ ਆ ਮਮੋਲਨ ਡੱਬੀ ਜੀ ਹੈ। ਕੁਲੀ ਲਾਲਬੰਦ, ਇਹ ਵੀ ਲਾਲਬੰਦ, ਮੈਸੀ ਤਿਤਰਾ ਨੀਲਾ ਕੁਲੀ। ਹਮੀਰਨਾ ਤੇ ਮਦੀਨਾ ਨੇ, ਇਹ ਨਰ ਨੇ। ਲੋ ਜੀ, ਮਾਨ ਪਾਰਟੀ ਦੇ ਕਬੂਤਰ ਖੁੱਲਣ ਜਾ ਰਹੇ ਨੇ ਵਿੱਕੀ ਵੀਰ ਦੇ, ਵਿੱਕੀ ਵੀਰ USA ਵਾਲਾ।
ਮੋਨੂ 11:21 ਦੇ ਛੁੱਟੇ ਆ। ਚੱਲ ਅਗਲੇ ਓਏ ਮਾੜਾ ਜਿਹਾ ਖੁੱਲਦੇ ਹੀ ਮਗਰ ਪੈ ਜਿਓ ਯਾਰ,
ਇੱਧਰ ਆ ਜਾਓ ਮਿੱਕੀ, ਇੱਧਰ ਆ ਜਾਓ।
ਖੁੱਲਦੇ ਹੀ ਮਗਰ ਪੈ ਜੀ। ਇਹ ਇੰਨਾ ਰੌਲਾ
ਇੱਕੇ ਜਣਾ ਬੋਲੋ।
ਜ਼ਿਆਦਾ ਰੌਲਾ ਨਾ ਭੜਕਾ ਹੀ ਨਾ ਮਾਰੋ ਯਾਰ।
ਖੁੱਡੇ ਚੋਂ ਨਿਕਲੇ ਆ ਯਾਰ। ਆ ਜਾਓ ਰਾਹੁਲ ਵੀਰੇ ਵੀ ਆ ਜਾਓ।
ਕੋਈ ਨਾ ਜੀ, ਕੋਈ ਨਾ, ਇੱਕ ਮਿੰਟ ਆ ਲੈਂਦੋ।
ਨਿਕਲੇ ਆ ਖੁੱਡੇ ਚੋਂ, ਬੰਦ ਕਰ।
ਉਹ ਖੜ ਜਾ, ਇਹ ਆਂਦੇ ਕੋਠੇ ਦੱਬਣ ਦੇ, ਦੱਬਣ ਦੇ, ਪਿੱਛੋਂ ਦੱਬਣ ਦੇ, ਦੱਬ ਪਿੱਛੋਂ ਅੱਗੇ ਨੂੰ ਦੱਬ,
ਇੱਧਰ ਨੂੰ ਮਾਰ ਦੇ, ਫਿਰਕੀ ਮਾਰ ਦੇ।
ਅੱਗੇ ਨੂੰ ਆਣਗੇ ਫੇਰ ਮਾਰਨ ਦੀ, ਫੇਰ ਮਾਰਨ ਦੀ। ਜਾਣਗੇ ਜਾਣਗੇ,
ਆਪੇ ਹੋ ਜਾਣਗੇ ਅੱਗੇ।
ਹੋਣਗੇ ਹੋਣਗੇ, ਇੱਧਰ ਆਣਗੇ। ਖੁੱਲਦੇ ਗੱਤੇ ਨਹੀਂ ਮਾਰੇ ਭੈਣ ਚੋਦ, ਦੋ ਤਿੰਨ ਕਬੂਤਰ ਜਿਹੜੇ ਰੋਜ਼ ਲੈਦਾ ਹੁੰਦੇ ਉਹ ਹੋ ਰਹੇ ਆ।
ਆ ਗਏ ਆਬੇ ਜੀ, ਆ ਗਏ ਇੱਧਰ।
ਆਓ ਆਣਗੇ ਤਾਂ ਹੱਦ ਤੇ ਜੀ। ਉਹ ਗੱਤੇ ਜੇ ਨਹੀਂ ਦੱਬੇ ਇਹਨਾਂ ਨੇ, ਉਹ ਸਾਲੇ ਦੋ ਤਿੰਨ ਕਬੂਤਰ ਜੇ ਪਿੱਛੇ ਨੂੰ ਹੋ ਗਏ। ਆਣਗੇ, ਇੱਧਰ ਆਣਗੇ।
ਕੋਈ ਨਹੀਂ, ਆਪਾਂ ਤਾਂ ਮੋਢਿਆਂ ਨੂੰ ਦਿਖਾ ਦਾਂਗੇ।
ਉਹ ਆ ਗਏ ਬਾਈ ਸਾਹਮਣੇ।
ਆ ਗਏ ਯਾਰ।
ਠੀਕ ਹੈ, ਠੀਕ।
ਠੀਕ ਆ ਮੋਨੂ, ਨਿਗਾਹ ਰੱਖਣਾ ਉਸਤਾਦ ਜੀ, ਮੈਨੂੰ ਦੱਸ ਦਿਓ ਯਾਰ ਟਾਈਮ ਟੂਮ ਦਾ।
ਠੀਕ ਹੈ ਵੀਰੇ, ਠੀਕ ਹੈ। ਉਹ ਲੱਗ ਹੋ ਰਿਹਾ ਕਬੂਤਰ ਇੱਕ,
ਕੋਈ ਨਾ ਵੀਰੇ, ਜਿਹੜਾ ਲੱਗ ਹੋਊਗਾ ਲੱਗ ਆ ਜਾਊਗਾ।
ਉਹ ਆਪਣਾ
ਹਵਾ ਚੱਲੀ ਹੈ, ਖੁੰਝਾ ਰਹੀ ਹੈ।
ਠੀਕ।
ਇੱਕ ਅੱਗੇ ਕਬੂਤਰ ਵੀ ਉੱਡ ਰਿਹਾ ਮੋਨੂ। ਹਾਂ, ਉਹ ਨੀਵੇਂ ਕਬੂਤਰ ਉੱਡ ਰਿਹਾ ਮੇਰਾ ਵੀਰ। ਚਲ ਭਾਈ, ਦਿਨੇ ਬੰਦ ਹੋ ਜਾਓ ਹੁਣ। ਲਾ ਲਈਏ ਜੀ,
ਉਹ ਜਾ ਰਹੇ ਭਾਜੀ,
ਸਾਹਮਣੇ ਜਾ ਰਹੇ ਵੀਰੇ ਉਹਦਾ।
ਲਾ ਲਈਏ ਹੁਣ।
ਉਹ ਜਾ ਰਹੇ ਭਾਜੀ, ਉਹ ਟਾਵਰ ਤੇ, ਟਾਵਰ ਤੇ, ਟਾਵਰ ਤੇ।
ਉਹ ਜਾ ਰਹੇ ਕਬੂਤਰ ਯਾਰ, ਉਹ ਵੀਰੇ ਉਹ ਜਾ ਰਹੇ
ਉਹ ਰੁਕ ਜਾਓ ਯਾਰ, ਉਹ ਸਾਰੇ ਨਾ ਬੋਲੋ, ਸਾਰੇ ਨਾ ਬੋਲੋ।
ਆ ਬੋਲਣਾ ਯਾਰ, ਮੁਨਸਬ ਗੱਲ ਕਰੋ।
ਦਿਖਾਓ ਮੈਨੂੰ, ਦਿਖਾਓ ਵੀਰੇ।
ਲਾ ਲਈਏ ਹੁਣ ਮੋਨੂ ਜੀ।
ਉਹ ਦੇਖੋ, ਉਹ ਜਾ ਰਹੇ ਵੀਰੇ ਕਬੂਤਰ ਇੱਲਾਂ ਦੇ ਪਿੱਛੇ ਨੂੰ ਉਧਰ ਨੂੰ। ਉਹ ਦੇਖੋ ਉਹ ਵੀਰੇ ਪਿੱਛੇ ਜਾ ਰਿਹਾ, ਦੇਖੋ ਕਬੂਤਰ ਸਿੱਧੇ ਉਹ ਜਾ ਰਹੇ, ਦੇਖ ਯਾਰ ਆ ਝੰਡੇ ਉੱਪਰ ਨੂੰ, ਉਹਦੇ ਧੂਏ ਚ ਵੜ ਗਏ ਕਬੂਤਰ।
ਸਟਾਰਟ ਹੋਊਗਾ।
ਉਹ ਲਾ ਹੁਣ ਤਾਂ
ਚੱਲ ਹੁਣ ਲਾ ਲਓ, ਹੁਣ ਲਾ ਲਈਏ ਜੀ।
ਲਾ ਬਈ ਲਾ ਲਓ।
ਲਾਓ ਲਾਓ ਲਾਓ।
ਬਾ ਹੁਣ ਨਾ ਮੇਰਾ ਵੀਰੇ ਕੋਈ ਬੋਲਣਾ, ਸਾਰੇ ਪਿੱਛੇ ਹੋ ਜਾਓ ਯਾਰ, ਸਾਰੇ ਪਿੱਛੇ ਹੋ ਜਾਓ।
ਕਮਾਲ ਕਰੀ ਜਾਣਾ ਵਿੱਕੀ ਯਾਰ।
ਕੋਈ ਨਾ, ਕੋਈ ਨਾ, ਕੋਈ ਨਾ ਬੋਲੋ ਯਾਰ।
ਹਾਂਜੀ ਵਿਕਾਸ ਉਸਤਾਦ ਜੀ, ਲੱਗ ਗਈ ਟਾਈਮ?
ਲੱਗ ਗਿਆ ਵੀਰੇ, ਲੱਗ ਗਿਆ।
ਹਾਂਜੀ ਹਾਂਜੀ, ਲੱਗ ਗਏ ਜੀ, ਲੱਗ ਗਏ।
ਆ ਹੁਣ ਦੇਖ ਸਭ ਟੇਢੇ ਹੋ ਗਏ ਸਾਰੇ ਝੰਡੇ।
ਆ ਹੁਣ ਦੱਸਣ ਵੀ ਪਛਵਾ ਲੱਗ ਗਿਆ ਖੁੰਝਾ।
ਦੋਸਤੋ, ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਜਿਹਨੇ ਵੀ ਆਪਣੇ ਸ਼ੌਂਕ ਦੀ ਵੀਡੀਓ ਬਣਵਾਉਣੀ ਹੋਣ ਫੋਨ ਕਰ ਲਓ, ਕੰਟੈਕਟ ਕਰ ਲਓ।
ਇੱਧਰ ਨੂੰ ਆ ਜਾਓ, ਪਿੱਛੇ ਨੂੰ ਆਇਓ, ਮੋਨੂ ਮਾੜਾ ਪਿੱਛੇ ਨੂੰ ਆਇਓ।
ਜੋੜਿਆਂ ਦਾ ਸ਼ੌਂਕ ਦਿਖਾਣਾ ਹੋਵੇ, ਕੁਝ ਵੀ ਦਿਖਾਣਾ ਹੋਵੇ, ਕੰਟੈਕਟ ਕਰ ਸਕਦੇ ਹੋ। ਗੁਰਪਾਲ ਚੌਰਾ,
ਹੋਰ ਓਏ।
ਅਸੀਂ ਤਾਂ ਚੌਰੇ ਵਾਲਾ ਕਹਾਂਗੇ।
ਉਹ ਬੀਜੀ ਆ ਰਿਹਾ।
ਰਹਿਣ ਦੇ ਉੱਪਰ ਨਾ ਚੜਾਈ।
ਹੋ ਗਿਆ ਮਿੱਕੀ ਜੀ।
6 ਮਿੰਟ ਹੋ ਗਏ ਵੀਰੇ, ਸੱਤਵਾਂ ਚੱਲ ਰਿਹਾ।
8 ਕੇ ਮਿੰਟ ਬਾਅਦ 7 ਕਬੂਤਰ ਟੁੱਟ ਕੇ ਆ ਗਈ। ਦੋਸਤੋ, ਜਿਵੇਂ ਕਿ ਤੁਸੀਂ ਦੇਖਿਆ ਪੂਰੇ ਦੀ ਹਵਾ ਸੀਗੀ। ਵਿੱਕੀ ਵੀਰ ਦੇ ਕਬੂਤਰ ਜਿਵੇਂ ਦੇਖਿਆ ਤੁਸੀਂ ਬਹੁਤ ਖੂਬਸੂਰਤੀ ਨਾਲ ਗਏ ਨੇ, ਪਰ 8 ਮਿੰਟਾਂ ਬਾਅਦ ਇਹ 7 ਕਬੂਤਰ ਟੁੱਟ ਕੇ ਆ ਗਏ ਸੀਗੇ। ਬਾਕੀ ਕਬੂਤਰਾਂ ਨੇ 15 ਮਿੰਟ ਕੁਛ ਸੈਕਿੰਡ ਦਾ ਟਾਈਮ ਲਿਆ। ਬਹੁਤ ਵਧੀਆ ਤੁਕੜੀ ਸੀ ਵੀਰ ਦੀ। ਹੁਣ ਲੈ ਕੇ ਚੱਲਦੇ ਹਾਂ ਤੁਹਾਨੂੰ ਬਾ ਪਾਲਟੀ ਲਵੇ। ਬਾ ਪਾਲਟੀ ਤੋਂ ਸਾਡਾ ਪੰਮਾ ਵੀਰ ਹੈ, ਪੰਮਾ ਫਤਿਹਪੁਰ। ਕਰੋ ਜੀ ਸ਼ੌਂਕ ਚੈੱਕ। ਦੇਖਦੇ ਹਾਂ ਹੁਣ ਸਾਡੇ ਪੰਮਾ ਜੀ ਦੇ ਕਿਆ ਕਰਦੇ ਨੇ ਕਬੂਤਰ। ਹੁਣ ਪਛਵਾ ਹੋ ਗਈ ਹਵਾ, ਪਹਿਲਾਂ ਪੂਰਾ ਤੀ। ਆ ਸਾਰੀਆਂ ਮਦੀਨਾ ਨੇ ਜੀ ਪੰਮੇ ਵੀਰ ਦੀਆਂ।
ਪੰਮਾ ਆਏ ਕਿ Pigeon ਵੀ ਜਾਂਦਾ ਪੰਮਾ ਕਿਹੜੀ ਵੀਰਾਂ ਬਾਹਰ ਨਹੀਂ
ਛੇਤੀ ਆ ਜਾਓ, ਛੇਤੀ। ਸਿੱਧਾ ਆ ਜਾਓ, ਸਿੱਧਾ ਕਬੂਤਰ
ਪੰਮਿਆ ਵੀ ਤੂੰ ਵਿਆਹ ਆਪਦੀ ਕਰਾਇਆ ਜਾਂ ਉਹਨੇ ਕਹਿੰਦੇ ਛੱਡਿਆ
ਲਾਓ ਮਿੱਕੀ ਜੀ।
ਲੋ ਜੀ, ਕਬੂਤਰ ਛੱਡਣ ਜਾ ਰਹੇ ਨੇ ਪੰਮਾ ਵੀਰ ਬਾ ਪਾਲਟੀ ਤੋਂ, ਫਤਿਹਪੁਰ ਪਿੰਡ ਹੈ। ਸਾਰੀਆਂ ਮਦੀਨਾ ਨੇ।
ਉੜ ਜਾ।
ਉਹ ਬੈਠੀ ਰਹਿਣ ਦਿੰਦੇ ਮਹਾਰਾਜ, ਕਬੂਤਰ ਬਾਕੀ ਲੰਘ ਜਾਂਦੇ।
ਰਹਿਣ ਦੋ ਕਾਹਨੂੰ।
ਫੁਰਤੀ ਵਾਲੇ ਨਹੀਂ ਹੈਗੇ ਜਿਹੜੇ ਪਹਿਲੇ ਗੇੜੇ ਖਾ ਜਾਣਗੇ।
ਉਹ ਵੀ ਨਹੀਂ ਜਾਣੀ ਵਿਚਾਰੀ, ਉਹ ਵੱਜੇਗੀ ਉੱਥੇ, ਦੇਖਿਓ ਉਹ ਵੱਜ ਗਈ।
ਉਹ ਮੈਂ ਕਿਹੜੇ ਖੁੰਝੇ ਨੂੰ ਜਾਣਗੇ ਦੱਸ ਦੇ ਮਾੜਾ ਜਿਹਾ।
ਜਿਹੜਾ ਤੁਹਾਨੇ ਕਿਹਾ ਤਾਂ ਇੱਥੇ ਦੇਖਣਾ ਹੀ ਨਹੀਂ ਉੱਥੇ। ਚਲੋ ਕਰੋ ਦੇਖੋ।
ਕੋਈ ਚੱਕਰ ਨਹੀਂ।
ਮਾਰ ਝੰਡੀ ਮਾਰ ਫਟਾਫਟ ਮੰਮੇ, ਮਾਰ ਸੱਤਾ ਬੂਟਾ ਯਾਰ।
ਯਾਰ ਝੰਡੀ ਤੂੰ ਤਾਂ ਯਾਰ ਜਬਾਂ ਅੱਖਾਂ ਵਾਲੀਆਂ ਗੱਲਾਂ ਕਰ ਰਿਹਾ ਝੰਡੀ।
ਫੇਰ ਹੱਥ ਨਹੀਂ ਜਦੋਂ ਹੱਥੇਗਾ ਉੱਤਰ ਡਾਲਾ ਪਹਿਲਾਂ। ਹੈਲੋ, ਛੱਡੇ ਆ ਵੀਰੇ, ਇੱਧਰੋਂ ਛੱਡੇ ਆ ਹਲੇ।
ਰੁਕ ਜਾ ਚਿੜੀ ਬਾਹਰ। ਹੜੇ ਹੜੇ ਇੱਧਰ ਨੂੰ ਕੇ ਮਾਰੀ ਯਾਰ, ਰੋਜ਼ ਜਿਵੇਂ ਮਾਰਦਾ ਉਵੇਂ ਉਧਰ ਨੂੰ
ਆ ਦੇਖੀ ਨਹੀਂ
ਇੱਧਰ ਨੂੰ।
ਰੋਜ਼ ਜਿੱਧਰ ਨੂੰ ਮਾਰਦਾ ਹੁੰਦਾ ਉੱਧਰ ਨੂੰ ਚੱਲ। ਸਾਹਮਣੇ ਖੜੋ ਫਿਰ।
ਅੱਗੇ ਆਉਂਦੇ ਅੱਗੇ ਆ ਅੱਗੇ ਆ
ਦੇਖਿਓ ਝੰਡੀ ਅੱਗੇ ਰੱਖ ਬਾਬੇ, ਝੰਡੀ ਅੱਗੇ ਕਰੀ।
ਸਨੀ ਭਾਈ ਅੱਗੇ ਨੂੰ ਆਓ ਮਾੜਾ, ਨਿਗਾਹ ਰੱਖ। ਬਿਨੀ ਨਿਗਾਹ ਰੱਖੀ ਉਹ ਮਾੜਾ ਜੀ। ਸਨੀ ਭਾਈ ਤੁਸੀਂ ਉੱਧਰਲੀ ਸਾਈਡ ਨਿਗਾਹ ਰੱਖ ਲਈ।
ਕੋਈ ਨਹੀਂ, ਉਧਰਲੇ ਪਾਸੇ ਰੱਖੀ।
ਠੀਕ ਹੈ ਵੀਰੇ।
ਹਾਂਜੀ। ਜਾਉਂਗੇ
ਪਰ ਹੱਦ ਮੰਨੀ ਦੀ ਵੀਰੇ, ਇੱਲ ਤਾਂ ਹੱਦ ਤੋਂ ਬਾਹਰ ਨੇ ਫਿਰ ਤਾਂ।
ਇੱਲ ਉੜੇਗੀ, ਅਸੀਂ ਕੀ ਕਰੀਏ ਹੁਣ, ਇੱਲ ਉੜ ਗਈ।
ਕਿਹਾ ਸੀ ਨਾ ਇੱਲ ਉੜੇਗੀ, ਸ਼ਰਤ ਲਾਵਾਂ ਹਜੇ ਪਰ ਚੱਕ ਰਹੀ ਹੈ।
ਕੁੰਦੇ ਕੁੱਟ ਰਹੀ ਆ ਉਹ।
ਕੋਠੀ ਵਾਲੀਆਂ। ਹਾਂ ਵੀਰੇ। ਹਾਂਜੀ, ਹਾਂ ਹਾਂ, ਲੈ ਲੈ।
ਹਾਂਜੀ ਵੀਰੇ। ਹਾਂਜੀ ਹਾਂਜੀ, ਹਲ ਤਾਂ ਹੋ ਰਹੀ ਹੈ ਜੀ।
ਰਿੰਟੂ ਵਾਲੀ ਮੈਂ ਸਾਹਮਣੇ ਫੋਨ ਆਇਆ ਸੀ। ਅੱਜ ਰਜੇ ਕਿਉਂ ਨਹੀਂ ਉਤਰ ਗਈ ਰਜੇਸ਼ ਪਹਿਲਾਂ ਦੋ
ਮੈਂ ਸੀਟੀ ਸੂਟ ਤੇ ਨਹੀਂ ਜਾਂਦੇ, ਜਿੰਨਾ ਮਰਜ਼ੀ ਮਾਰੀ ਜਾਏ, ਆਪਣੀ ਮਸਤੀ ਮਾਰੀ ਜਾਂਦੇ ਨਾਲ ਬਸ। ਚਲੋ ਕੋਈ ਨਹੀਂ।
ਕਹਿੰਦਾ ਅਰਜੁਨ ਦੇ ਕੱਲੇ ਤਗੜੀ ਤੂੜੀ ਬਾਅਦ ਚ
ਚੰਡੀ ਦੇ
2 ਮਿੰਟ, ਕੋਈ ਨਹੀਂ। ਜਿਹੜੇ ਕੰਮ ਹੋ ਜਾਏ ਉਹ
ਘੱਟ ਹੋ ਰਿਹਾ ਜੀ।
ਕੋਈ ਨਾ ਕੋਈ ਨਾ, ਵਿੱਚ ਹੀ ਹੈ ਵੀਰੇ, ਨਾਲ ਹੀ ਹੈ।
ਆ ਗਿਆ ਜੀ।
ਘਰ ਹੀ ਆਊਗਾ ਵੀਰੇ, ਟੈਨਸ਼ਨ ਨਾ ਲੈ ਤੂੰ। ਘਰ ਹੀ ਆਣਗੇ ਜਿਹੜਾ ਟੁੱਟ ਭੱਜ ਜਿਹੜਾ ਕੋਈ।
ਯਾ।
ਜ਼ੋਰ ਜ਼ੋਰ ਵੱਧ ਲਵਾਇਆ ਲੱਗਦਾ ਤੈਨੇ।
ਹਾਂਜੀ।
ਕੱਲ ਜ਼ੋਰ ਜ਼ੋਰ ਵੱਧ ਲਵਾਇਆ ਲੱਗਦਾ।
ਜ਼ਿਆਦਾ ਟਾਈਮ ਮਾਰ ਗਿਆ ਨੌ ਕਬੂਤਰੀਆਂ ਕੱਲ੍ਹ ਜੀ।
ਉਹ
ਹਾਂ,
ਕਿੰਨੀ ਦੇਰ ਬਾਅਦ ਆਈਆਂ?
10 ਪੰਮੇ।
ਅੱਛਾ, ਕੋਟਲੇ ਪਹੁੰਚ ਗਏ ਦੀ, ਕੋਟਲੇ ਪਹੁੰਚ ਗਏ ਦੀ ਭੂਮੀ।
ਹਨੂਮਾਨ ਦੇ ਹਨੂਮਾਨ ਮੰਦਰ ਪਹੁੰਚ ਗਏ ਮੱਥਾ ਟੇਕਣ।
ਕੋਟਲੇ ਦੀ ਅੱਛਾ, ਕੱਟ ਗਈਆਂ,
ਕੱਟ ਗਏ ਨੇ ਯਾਰ।
ਕੱਟ ਗਈਆਂ ਦੀਆਂ।
6 ਕੱਟ ਗਈਆਂ।
6।
ਸਾਰੀਆਂ ਮਦੀਨਾ ਇਹ, ਸਾਰੀਆਂ ਮਦੀਨਾ।
ਸਾਰੀਆਂ ਹੀ ਨਵੀਆਂ ਐ, ਚਾਰ ਕਬੂਤਰੀਆਂ ਪੁਰਾਣੀਆਂ।
ਆਈ 8 ਮਹੀਨਾ ਮੈਂ ਲੈ ਗਿਆ ਇੱਧਰ ਦਾ ਕੱਟ ਜਾਣਾ, ਫੇਰ ਕਿਹੜੀ ਤੁਰਤ
ਫੇਰ ਨਹੀਂ ਉੱਡਦੀ, ਉਹ ਵਾਪਸ ਲੈਂਦੀ ਇੱਧਰ।
ਮੈਂ ਲੈ ਗਈ ਭੈਣ ਦੀ 8 ਮਹੀਨਾ।
ਪਤਾ ਹੈ ਕਹਿੰਦਾ ਸ਼ਰਤ ਲੱਗ ਗਈ, ਮੈਂ ਬਾਬਾ ਵਾਲੇ ਮੈਂ ਕੱਟ ਵੀ ਨਹੀਂ ਕਰੀਆਂ ਲੈ ਗਿਆ। ਹੈਲੋ, ਹਾਂ ਹਾਂ, ਉਰੇ ਹੀ ਫਿਰ ਰਹੇ ਆ ਇਹ ਤਾਂ। ਚਲੀਏ, ਹੋਰ ਵੀ ਪੰਚਰ
ਚੱਲੀਏ।
ਇਹਦਾ ਇਹ ਵੀ ਨਹੀਂ ਪਤਾ ਛੱਡ ਕੇ ਆਪ ਇਕੱਲੇ ਹੀ ਚੱਲ ਜਾਵੇ ਵਿੱਚ। ਖੜੇ ਰਹੋ ਘੰਟਾ ਹੈ। ਕਈ ਵਾਰੀ ਮਿੱਕੀ ਹੋਣਾ ਹੀ ਛੱਡ ਗਿਆ। ਹਵਾ ਚੱਲ ਗਈ, ਹਵਾ। ਹਵਾ ਤਾਂ ਕਰਦੀ ਚੱਲਦੀ।
ਹਵਾ ਚੱਲ ਰਹੀ ਆ।
ਇਨਫੈਕਸ਼ਨ ਵਾਲੀ ਹਵਾ ਕਹਿ ਰਹੇ।
ਬੜੀਆਂ ਹੋਈਆਂ ਗੱਲ ਲੱਗਦਾ ਖੁੱਡਾ ਹੀ ਬੰਦ ਹੋ
ਨਾ, ਜਿਹਦਾ ਉੱਚੀ ਹੁੰਦਾ ਫਿਰ ਚੱਲ ਜਾਂਦੇ। ਤਾਰਾਂ ਦਾ ਭੈਣ ਟੱਪਦੇ ਨਹੀਂ, ਸਾਰਾ ਨਵਾਂ ਫੜ ਲੈਂਦਾ।
ਭੈਣ ਚੋਦ, ਅਗਲੇ ਖੁੱਡੇ ਨਹੀਂ ਪਤਾ ਕਿਹੜੇ ਗਿਆ ਕਿਤੇ ਹੋਰ ਖੁੱਡੇ ਬੰਦ ਹੋ ਜਾਂਦੀ।
ਨਹੀਂ, ਉਹ ਗੱਲ ਨਹੀਂ ਆਈ ਯਾਰ।
ਸਾਰਾ ਚੱਕਰ ਜੇ ਉੱਚੇ ਹੋਣਗੀਆਂ ਤਾਂ ਜਾਣਗੀਆਂ,
ਤਾਰਾਂ ਟੱਪਣੀਆਂ ਫਿਰ ਜਾਂਦੇ ਤਾਂ ਜਾਂਦੇ।
ਫੇਰ ਤਾਂ ਆ ਜਾਣੇ ਵਾਪਸ, ਫਿਰ ਤਾਂ ਵਾਪਸ ਪਿੱਛੇ ਟੁੱਟ ਗਈਆਂ ਤਿੰਨ।
ਜਿਹੜਾ ਇੱਕ ਵਾਰ ਟੱਪ ਗਿਆ ਬੰਨੀ ਉਹਦਾ ਆ ਜਾਂਦਾ।
ਉਹ ਵੀ ਭੈਣ ਚੋਦ ਗਈਆਂ ਪੁਰਾਣੀਆਂ।
ਨਾਲ ਹੀ ਨੇ, ਨਾਲ ਹੀ ਨੇ।
ਬਾਕੀਆਂ ਤਾਂ
ਬਸ ਚਲੋ ਓਕੇ ਪਰੇ।
ਗਈਆਂ।
ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਜਿਹੜੀ ਇਹ ਸ਼ਰਤ ਸੀਗੀ ਮਾਨ ਪਾਰਟੀ ਤੇ ਬਾ ਪਾਰਟੀ ਦੇ ਵਿੱਚ, ਮਾਨ ਪਾਰਟੀ ਦੇ 8 ਮਿੰਟ ਬਾਅਦ 7 ਕਬੂਤਰ ਆ ਗਏ ਸੀ ਤੇ ਬਾਕੀ ਕਬੂਤਰਾਂ ਨੇ 15 ਮਿੰਟ ਕੁਛ ਸੈਕਿੰਡ ਮਾਰੇ ਸੀਗੇ, ਪਰ ਬਾ ਪਾਰਟੀ ਦਾ ਜ਼ੀਰੋ ਹੀ ਟਾਈਮ ਹੈ, ਘਰੋਂ ਵੀ ਨਹੀਂ ਗਏ ਕਬੂਤਰ। ਮਿਲਦੇ ਹਾਂ ਤੁਹਾਨੂੰ ਹੁਣ ਅਗਲੀ ਵੀਡੀਓ 'ਚ। ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਵੀਰੇ। ਅੱਜ ਵੀਰੇ ਮਾਨ ਪਾਰਟੀ 'ਚ ਵਾਧਾ ਹੋਇਆ ਆ, ਤਿੰਨ ਮੁੰਡੇ ਸ਼ਗਿਰਦ ਹੋਏ ਆ ਮਾਨ ਪਾਰਟੀ ਦੇ ਵਿੱਚ, ਸਨੀ ਵੀਰ ਦੇ ਮਲੇਰਕੋਟਲੇ ਤੋਂ ਕਿਲੇ ਦੇ ਵਿੱਚੋਂ ਇੱਕ ਸਾਡਾ ਪੋਪੋ ਤੇ ਇੱਕ ਮੁੰਡਾ ਸਾਜਿਦ, ਇੱਕ ਮੁੰਡਾ ਕਾਕਾ। ਇਹ ਤਿੰਨੋਂ ਵੀਰੇ ਕਿਲੇ ਦੇ ਵਿੱਚ ਆ ਮਲੇਰਕੋਟਲੇ ਚੋਂ, ਤੇ ਅੱਜ ਤੋਂ ਇਹ ਸਨੀ ਵੀਰ ਦੇ ਸ਼ਗਿਰਦ ਆ ਤੇ ਮਾਨ ਪਾਰਟੀ ਦੇ ਵਿੱਚ ਆ। ਸਾਰੀ ਮਾਨ ਪਾਰਟੀ ਨੂੰ ਤੇ ਸਾਰੀ ਪਾਰਟੀਆਂ ਨੂੰ ਲੱਖ ਲੱਖ ਮੁਬਾਰਕਾਂ।
ਮੂੰਹ ਮਿੱਠਾ ਕਰਾ ਦੇ। ਮੁਬਾਰਕਾਂ ਉਸਤਾਦ ਜੀ।
ਠੀਕ ਆ।